ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੋਭੀ, ਗਾਜਰ ਤੇ ਸ਼ਲਗਮ ਦਾ ਖੱਟਾ ਮਿੱਠਾ ਅਚਾਰ ਬਣਾਉਣ ਲੱਗੇ ਹਾਂ। ਇਹਦੇ ਵਾਸਤੇ ਆਪਾਂ ਗੋਭੀ, ਗਾਜਰ ਤੇ ਸ਼ਲਗਮ ਇਹਨਾਂ ਨੂੰ ਆਪਾਂ ਕੱਟ ਲਿਆ, ਕੱਟ ਕੇ ਚੰਗੀ ਤਰ੍ਹਾਂ ਧੋ ਲਿਆ, ਧੋ ਕੇ ਇਹਨਾਂ ਨੂੰ ਸੁਕਾ ਲਿਆ ਥੋੜ੍ਹਾ ਜਿਹਾ। ਤਾਂ ਹੁਣ ਇਹਦੇ ਲਈ ਆਪਾਂ ਨੂੰ ਤੜਕੇ ਲਈ ਜਿਹੜਾ ਜਿਹੜਾ ਸਮਾਨ ਚਾਹੀਦਾ ਆ, ਇਹਦੇ ਲਈ ਅਦਰਕ, ਲਸਣ, ਤਾਂ ਆਪਾਂ ਨੂੰ ਗਰਮ ਮਸਾਲੇ ਲਈ ਜੀਰਾ, ਕਾਲੀ ਮਿਰਚ, ਵੱਡੀ ਇਲਾਇਚੀ, ਤਾਂ ਰਾਈ, ਲਾਲ ਮਿਰਚ, ਦਾਲਚੀਨੀ, ਛੋਟੀ ਇਲਾਇਚੀ ਤੇ ਆਪਾਂ ਨੂੰ ਲੌਂਗ ਤੇ ਗੁੜ ਮਿੱਠਾ ਕਰਨ ਲਈ ਚਾਹੀਦਾ ਆ। ਇਹ 'ਚ ਸਿਰਕਾ, ਰਤਨਜੋਤ ਤੇ ਆਪਾਂ ਤੇਲ ਨਾਲ ਤੜਕਾ ਲਾਉਣਾ ਆ, ਤੇ ਲੂਣ ਤੇ ਲਾਲ ਮਿਰਚ ਆਪਾਂ ਨੂੰ ਚਾਹੀਦੀ ਆ। ਹੁਣ ਆਪਾਂ ਚਲੋ ਆਪਾਂ ਨੂੰ ਅਚਾਰ ਬਣਾਈਏ। ਹਾਂ, ਮਸਾਲੇ ਥੋੜ੍ਹੇ ਜਿਹੇ ਗਰਮ ਕਰ ਲਈਏ, ਫਿਰ ਕੁੱਟ ਸੋਹਣੇ ਹੋ ਜਾਊਗੇ। ਸਲੋ ਜਿੱਦਾਂ ਆਪਾਂ ਬਹੁਤਾ ਸੇਕ ਜ਼ਿਆਦਾ ਨਹੀਂ, ਫਿਰ ਸੜ ਜਾਊਗੇ। ਤਾਂ ਇਹਨਾਂ ਨੂੰ ਆਪਾਂ ਥੋੜ੍ਹੇ ਜਿਹਾ ਗਰਮ ਕਰਕੇ ਫਿਰ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲੈਣਾ ਹੈ। ਹੁਣ ਅਸੀਂ ਗਰਮ ਮਸਾਲਾ ਗ੍ਰਾਈਂਡ ਕਰ ਲਿਆ ਆ। ਹੁਣ ਆਪਾਂ ਗੁੜ ਨੂੰ ਨਾ ਛੋਟੇ ਛੋਟੇ ਪੀਸ ਕਰ ਲਏ, ਕੁੱਟ ਲਿਆ। ਤਾਂ ਇਹਨੂੰ ਆਪਾਂ ਸਿਰਕੇ ਦੇ ਵਿੱਚ ਕਾੜਨਾ ਆ। ਇਹਨੂੰ ਆਪਾਂ ਗੈਸ ਤੇ ਰੱਖ ਲੈਂਦੇ ਆ। ਹਾਂਜੀ, ਆਹ ਸਾਡਾ ਆਪਣਾ ਸਿਰਕੇ 'ਚ ਗੁੜ ਹੁਣ ਹੋ ਗਿਆ ਆਪਣਾ ਮਿਕਸ। ਇਹਨੂੰ ਹੁਣ ਆਪਾਂ ਲਾਹ ਲੈਣਾ ਆ ਉੱਪਰੋਂ। ਹੁਣ ਆਪਾਂ ਕੜਾਹੀ ਰੱਖਦੇ ਆ, ਤੜਕਾ ਲਾਉਂਦੇ ਇਹਨੂੰ। ਹੁਣ ਆਪਾਂ 2 ਕੜਛੀਆਂ ਸਰ੍ਹੋਂ ਦਾ ਤੇਲ ਇਹ 'ਚ ਪਾ ਲੈਣਾ ਆ ਤੜਕਾ ਲਾਉਣ ਲਈ। ਹੁਣ ਆਪਣਾ ਤੇਲ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਪਹਿਲਾਂ ਰਾਈ, ਆਹ ਰਾਈ ਵਿੱਚ ਪਹਿਲਾਂ ਪਾ ਦਈਏ, 2 ਚਮਚੇ ਰਾਈ ਦੇ। ਹੁਣ ਆਪਣੀ ਰਾਈ ਭੁੱਜ ਗਈ ਆ। ਹੁਣ ਆਪਾਂ ਲਸਣ ਦੇ 2 ਚਮਚੇ ਪਾਉਂਦੇ ਆ। 2 ਚਮਚੇ ਅਦਰਕ ਦੇ ਪਾ ਦੇਣੇ ਆ। ਇਹ ਬਹੁਤ ਸੌਖੇ ਤਰੀਕੇ ਨਾਲ ਤਿਆਰ ਹੋ ਜਾਂਦਾ ਹੈ ਬਸ। ਹੁਣ ਇਹਦੇ ਵਿੱਚ ਆਪਾਂ 1 ਚਮਚਾ ਭਰ ਕੇ ਲੂਣ ਪਾ ਦਿੱਤਾ। 2 ਚਮਚੇ ਆਪਾਂ ਲਾਲ ਮਿਰਚ, ਦੇਗੀ ਮਿਰਚ ਹੈ ਇਹ, ਇਹਦੇ ਪਾ ਦਿੱਤੇ। ਤੇ ਜਿਹੜਾ ਆਪਾਂ ਮਸਾਲਾ ਕੁੱਟਿਆ ਆ, 2 ਚਮਚੇ ਇਹਦੇ ਪਾ ਦੇਣੇ ਆਪਾਂ।
ਹੁਣ ਆਪਣਾ ਮਸਾਲਾ ਭੁੱਜ ਗਿਆ ਆ, ਤਾਂ ਹੁਣ ਆਪਾਂ ਇਹਦੇ 'ਚ ਸਬਜ਼ੀਆਂ ਪਾ ਦੇਣੀਆਂ ਆ, ਗੋਭੀ, ਗਾਜਰ ਤੇ ਸ਼ਲਗਮ। ਜੀ ਲੱਗੇ ਪਾਉਣ। ਆਪਾਂ ਗੋਭੀ ਪਾਤੀ, ਵਿੱਚ ਪਾਤੀ। ਹੁਣ ਆਪਾਂ ਸ਼ਲਗਮ ਵਿੱਚ ਪਾਤੇ। ਹੁਣ ਆਪਾਂ ਇਹਨਾਂ ਨੂੰ ਮਸਾਲਾ ਰਲਾ ਦੇਣਾ ਇਹਨਾਂ ਨੂੰ ਚੰਗੀ ਤਰ੍ਹਾਂ। ਇਹ ਹੁਣ ਸੁੱਕਾ ਲੱਗਦਾ ਹੈ, ਫਿਰ ਹੋ ਜਾਣਾ, ਇਹਨੇ ਪਾਣੀ ਛੱਡ ਦੇਣਾ। ਮਸਾਲਾ ਰਲ ਗਿਆ ਚੰਗੀ ਤਰ੍ਹਾਂ ਇਹਨਾਂ 'ਚ। ਤਾਂ ਜਿਹੜਾ ਆਪਾਂ ਹੁਣ ਗੁੜ ਤੇ ਸਿਰਕਾ ਆਪਾਂ ਕਾੜ ਇਹਦੇ 'ਚ ਹੁਣ ਆਪਾਂ ਉਹ ਪਾ ਦੇਣਾ ਹੈ। ਇਹਦੇ 'ਚ ਆਪਾਂ ਗੁੜ ਤੇ ਸਿਰਕਾ ਆ ਨਾ, ਇਹ ਆਪਾਂ ਪਾ ਦਿੱਤਾ। ਹੁਣ ਆਪਾਂ ਅੱਧਾ ਚਮਚਾ ਇਹਦੇ ਵਿੱਚ ਰਤਨਜੋਤ ਦਾ ਪਾ ਦੇਣਾ ਹੈ। ਇਹਦੇ ਨਾਲ ਨਾ ਅਚਾਰ ਦਾ ਕਲਰ ਬੜਾ ਸੋਹਣਾ ਹੁੰਦਾ ਤੇ ਨਾਲੇ ਉਹਦੇ ਨਾਲ ਟੇਸਟ ਬਹੁਤ ਸੋਹਣਾ ਹੁੰਦਾ। ਇਹਨੂੰ ਆਪਾਂ ਹੁਣ ਅਚਾਰ 'ਚ ਪਾ ਦੇਣਾ ਹੈ। ਇਹ 'ਚ ਆਪਾਂ ਹਲਦੀ ਨਹੀਂ ਪਾਈ, ਅਚਾਰ 'ਚ ਹਲਦੀ ਨਹੀਂ ਇਹ 'ਚ ਪਾਈ ਦੀ। ਇਹ 'ਚ ਰਤਨਜੋਤ ਤੇਲ 'ਚ ਕਾੜ ਕੇ ਪਾ ਦਈਦੀ, ਇਹਦੇ ਨਾਲ ਫਿਰ ਕਲਰ ਬਹੁਤ ਸੋਹਣਾ ਹੋ ਜਾਂਦਾ ਹੈ। ਲਓ ਜੀ, ਹੁਣ ਆਪਣਾ ਗੋਭੀ, ਗਾਜਰ ਤੇ ਸ਼ਲਗਮਾਂ ਦਾ ਅਚਾਰ, ਖੱਟਾ ਮਿੱਠਾ ਅਚਾਰ ਬਣ ਕੇ ਤਿਆਰ ਹੋ ਗਿਆ ਆ। ਹੁਣ ਇਹਨੂੰ ਆਪਾਂ ਠੰਡਾ ਕਰਕੇ ਤਾਂ ਫਿਰ ਇਹਨੂੰ ਆਪਾਂ ਕੱਚ ਦੇ ਮਰਤਬਾਨ 'ਚ ਪਾ ਲੈਣਾ। ਇਹ ਜਲਦੀ ਖਰਾਬ ਨਹੀਂ ਹੋਣਾ, ਇਹਨੂੰ ਬੇਸ਼ੱਕ ਬਾਹਰ ਰੱਖ ਲਓ ਮਹੀਨਾ ਇੱਕ, ਇਹ ਬਿਲਕੁਲ ਨਹੀਂ ਖਰਾਬ ਹੋਣਾ।
ਹੁਣ ਇਹਨੂੰ ਆਪਾਂ ਵੇਟ ਕਰਦੇ, ਠੰਡਾ ਹੋ ਜਾਊਗਾ, ਫਿਰ ਆਪਾਂ ਮਰਤਬਾਨ 'ਚ ਪਾ ਲਵਾਂਗੇ। ਲਓ ਜੀ, ਆਪਣਾ ਅਚਾਰ ਬਣ ਕੇ ਤਿਆਰ ਹੋ ਗਿਆ ਆ। ਇਹ ਹੁਣ ਵੀ ਆਪਾਂ ਇਹਨੂੰ ਖਾ ਸਕਦੇ ਆ, ਇੱਦਾਂ ਵੀ ਇਹ ਸਵਾਦ ਆ ਬਣ ਗਿਆ ਆ। ਤਾਂ ਸਵੇਰ ਤੱਕ ਇਹਨੂੰ ਹੋਰ ਇਹਦੇ ਵਿੱਚ ਰਸਾ ਰਚ ਜਾਣਾ ਆ, ਤਾਂ ਫਿਰ ਬਹੁਤ ਸਵਾਦ ਬਣ ਜਾਣਾ ਆ। ਇਹਨੂੰ ਆਪਾਂ ਪਰੌਂਠਿਆਂ ਨਾਲ, ਫੁਲਕਿਆਂ ਨਾਲ, ਜਿੱਦਾਂ ਮਰਜ਼ੀ ਆਪਾਂ ਖਾਈਏ। ਜੇ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੀਆਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।